ਲੈ ਵੀ ਦੋਸਤੋ, ਤੁਸੀਂ ਐਂ ਲਾ ਲਓ ਵੀ ਦੂਰੋਂ ਦੂਰੋਂ ਮਰੀਜ਼ ਆਉਂਦੇ ਨੇ, ਠੀਕ ਵੀ ਹੁੰਦੇ ਨੇ।
ਗਰੀਸ ਮੁੱਕ ਗਿਆ ਜੀ, ਆਪਾਂ 2 ਮਿੰਟਾਂ 'ਚ ਪੂਰਾ ਕਰ ਦਿੰਦੇ ਗਰੀਸ ਵਾਲੇ ਦਾ।
ਅੱਛਾ ਦੋਸਤੋ, ਆਹ ਤੇਲ ਹੈ, ਕਰਾਮਾਤੀ ਤੇਲ ਬਾਈ ਨੇ ਬਣਾਇਆ ਹੋਇਆ ਹੈ, ਜੜੀਆਂ ਬੂਟੀਆਂ ਪਾ ਕੇ। ਦੇਖ ਸਕਦੇ ਹੋ ਵੀ ਗੋਡਿਆਂ ਵਾਲੇ ਉਧਰ ਉੱਪਰ ਬਜ਼ੁਰਗ ਬੈਠੇ ਨੇ, ਉਹਨਾਂ ਦੀ ਢੂਹੀ ਦਰਦ ਸੀ, ਉਹਨਾਂ ਨੂੰ ਪੁੱਛਦੇ ਆ ਵੀ ਠੀਕ ਕਿੰਨਾ ਕੁ ਆਰਾਮ ਆਇਆ ਹੈ। ਗੋਡਾ ਤਾਂ ਕਹਿੰਦੇ ਵੀ 3 ਦਿਨ ਆ ਜਾਓ, ਹਾਂ 10 ਦਿਨਾਂ 'ਚ 3 ਕੁ ਦਿਨ ਆਉਣਾ ਹੈ, ਤਿੰਨ ਵਾਰੀ, ਹੱਦ ਪੰਜ ਵਾਰੀ ਲਾ ਲਓ। ਬਾਈ ਤਾਂ ਤਿੰਨ ਵਾਰੀ ਹੀ ਕਹਿੰਦਾ ਵੀ ਸਿੱਧਾ ਤੁਰਨ ਲਾ ਦੂੰ ਗੋਡੇ ਵਾਲਿਆਂ ਨੂੰ। ਛਾਹੜ ਪਿੰਡ ਦੇ ਵਿੱਚ ਹੈ, ਥੋੜਾ ਜਿਹਾ ਜਿਹੜਾ ਜਾਣ ਦਾ ਪਿੰਡ ਦੇ ਵਿੱਚ ਮਿਲਣ ਦਾ ਹੋਇਆ ਇਹਨਾਂ ਨੂੰ, ਉਹ ਪਿੰਡ ਦੇ ਵਿਚਾਲੇ ਆ ਥੋੜਾ ਜਿਹਾ ਜਾ ਕੇ। ਬਾਕੀ ਜਗਸੀਰ ਕਿਸੇ ਮਰਜ਼ੀ ਨੂੰ ਪੁੱਛ ਲਓ ਵੀ ਜਿਹੜਾ ਗੋਡਿਆਂ ਦੇ ਢੂਹੀ ਤੇ ਮਾਲਸ਼ ਕਰਦਾ ਹੈ। ਕੱਲੀ ਮਾਲਸ਼ ਨਾਲ ਹੀ ਠੀਕ ਕਰ ਦਿੰਦਾ ਹੈ। ਕਈ ਵਾਰੀ ਮਾਲਸ਼ ਕਰਾਈ ਹੈ ਜੀ ਆਪਾਂ ਨੇ?
ਦੋ ਵਾਰੀ ਕਰਾਈ ਹੈ ਜੀ ਪਹਿਲਾਂ।
ਕੋਈ ਫਰਕ ਹੈਗਾ?
ਹਾਂ, ਆਰਾਮ ਹੈ ਜੀ।
ਕਿੰਨਾ ਕੁ?
ਮੈਂ ਠੀਕ ਆ ਅੱਗੇ ਦਾ।
ਠੀਕ ਹੋ?
ਹਾਂ, ਠੀਕ ਆ ਅੱਗੇ ਦਾ।
ਅੱਛਾ, ਆਪਣਾ ਜੀ?
ਮੇਰੇ ਵੀ ਗੋਡੇ ਦੀ ਢੂਹੀ ਤੀ, ਮੈਂ ਠੀਕ ਹਾਂ।
ਫਰਕ ਹੈ?
ਹਾਂ ਜੀ।
ਕਈ ਵਾਰੀ ਆਏ ਹੋ?
ਮੈਂ ਦੋ ਵਾਰੀ ਪਹਿਲਾਂ ਆਈ, ਤੀਜੀ ਵਾਰੀ ਅੱਜ ਆਇਆ ਜੀ।
ਤੀਜੀ ਵਾਰੀ ਆਏ ਹੋ?
ਹਾਂ ਜੀ।
ਕਿੰਨਾ ਕੁ ਫਰਕ ਹੈ?
ਸਾਰੇ ਹੀ ਫਰਕ ਪੈ ਰਿਹਾ ਜੀ ਹੁਣ ਤਾਂ।
ਅੱਛਾ, ਠੀਕ ਹੋ ਗਏ।
ਹਾਂ।
ਦੇਖ ਸਕਦੇ ਹੋ ਬਈ, ਪਰ ਇਸ ਤਰ੍ਹਾਂ ਮਾਲਸ਼ ਹੈ ਜਿਹੜੀ ਕਰਦਾ ਆ, ਸੀਸੀ ਆ ਤੇਲ ਜਿਹੜਾ ਆਪਦਾ ਬਣਾਇਆ ਹੋਇਆ ਬਾਈ ਦਾ। ਗੋਡੇ ਵਾਲਿਆਂ ਨੂੰ ਬਾਈ ਜੀ ਫਿਰ ਕਾਇਕ ਵਾਰੀ ਆਉਣਾ ਪੈਂਦਾ ਹੈ?
ਮੈਂ ਤਾਂ ਬਈ ਤਿੰਨ ਵਾਰੀ ਬੁਲਾਉਣਾ ਹੈ, ਜਿੰਨੀ ਮਰਜ਼ੀ ਸੋਜ ਹੈ।
ਠੀਕ ਹੈ।
ਜਿੰਨੇ ਮਰਜ਼ੀ ਦੁਖਦੇ ਨੇਗੇ। ਜੇ ਮੈਂ ਤਾਂ ਐਂ ਕਹਿਣਾ ਵੀ ਜੇ ਡਾਕਟਰ ਸਾਹਿਬ ਨੇ ਕਹਿਤਾ ਹਨਾ ਵੀ ਆਪਰੇਸ਼ਨ ਹੋਊਗਾ, ਕਲੇਸ਼ ਮੁੱਕ ਗਿਆ, ਮੈਂ ਕਹਿੰਦਾ ਵੀ ਆਪਰੇਸ਼ਨ ਕਰਾਉਣਾ ਤਾਂ ਤੁਹਾਡੇ ਹੱਥ ਹੈ, ਵੀ ਤੁਸੀਂ ਮੇਰੇ ਕੋਲ ਆ ਜਾਓ ਤਿੰਨ ਵਾਰੀ।
ਠੀਕ ਹੈ।
ਫੇਰ ਕਰਾ ਲਿਓ ਆਪਰੇਸ਼ਨ।
ਆਪਣਾ ਖਰਚਾ ਕਿੰਨਾ ਕੁ ਇੱਕ ਵਾਰੀ ਦਾ?
ਆਪਾਂ ਜਿਵੇਂ ਗੋਡੇ ਦੁਖਦੇ ਨੇ ਪਹਿਲੀ ਗੱਲ ਤਾਂ ਨਾ।
ਠੀਕ ਹੈ।
ਗੋਡਿਆਂ ਦੀ ਆਪਾਂ ਨਾਲ ਤਾਂ ਮਾਲਸ਼ ਕਰਦੇ ਹਾਂ ਵੀਰੇ।
ਠੀਕ ਹੈ।
ਤੇ ਨਾਲ ਆਪਾਂ ਦਿੰਨੇ ਗੇ ਬੈ ਵਾਦੀ ਕਰਕੇ ਹੀ ਹੋ ਰਿਹਾ ਅੱਜ ਕੱਲ੍ਹ, ਖਾਣੇ ਦਾਣੇ ਖਰਾਬ ਨੇ ਹਨਾ ਵੀਰੇ।
ਠੀਕ ਹੈ।
ਉਹ ਹਾਂਜੀ ਬਾਈ।
ਜਿਵੇਂ ਹੁਣ ਗੋਡਿਆਂ ਵਾਲਾ ਹੈ, ਗੋਡਿਆਂ ਵਾਲਾ ਕਿਵੇਂ ਕਿੰਨੇ ਚਿਰ ਚ ਠੀਕ ਹੋ ਜਾਊਗਾ?
ਤਿੰਨ ਵਾਰੀ ਬੁਲਾਉਣੇ ਵੀਰੇ ਆਪਾਂ।
ਤਿੰਨ ਵਾਰੀ ਦਾ ਕਿੰਨਾ ਕੁ ਖਰਚਾ ਕੁੱਲ?
ਇੱਕ ਵਾਰੀ ਦਾ 500 ਰੁਪਿਆ ਵੀਰੇ ਆਪਣਾ, ਵਿੱਚੇ ਆਪਣੀ ਮਾਲਸ਼, ਵਿੱਚੇ ਦਵਾਈ।
ਵਿੱਚੇ ਦਵਾਈ, ਯਾਨੀ ਕਿ 1500 ਰੁਪਿਆ ਖਰਚਾ ਤਿੰਨ ਵਾਰੀ ਦਾ।
ਹਾਂਜੀ ਵੀਰੇ।
ਗੋਡੇ ਬਿਲਕੁਲ ਠੀਕ ਹੋ ਜਾਂਦੇ ਨੇ?
ਬਾਈ ਜ਼ਿੰਮੇਵਾਰੀ ਹੈਗੀ।
ਫਿਰ 500 ਦਾ ਤਾਂ ਯਾਰ ਕੁਝ ਵੀ ਨਹੀਂ ਆਉਂਦਾ ਜੇ ਕਹੀਏ।
ਇਹਦੇ ਨਾਲ ਜਿਵੇਂ ਕਿ ਅੰਗ ਪੈਰ ਆਪਣੇ ਗੋਡੇ ਨਹੀਂ ਮੁੜਦੇ, ਅੱਜ ਕੱਲ੍ਹ ਬੈਠਣ ਦੀ ਬਹੁਤ ਜ਼ਿਆਦਾ ਦਿੱਕਤ ਹੈਗੀ।
ਠੀਕ ਹੈ।
ਇਹਨੂੰ ਬਾਈ 15 ਦਿਨ ਆਪਣੇ ਕਹੇ ਤੋਂ ਮਾਲਸ਼ ਕਰੇ ਜਿਵੇਂ ਆਪਾਂ ਕਹਾਂਗੇ।
ਠੀਕ ਹੈ।
ਤੇ ਲਾਵੇ, ਗੋਡੇ ਮੁੜਨਗੇ ਬਈ।
ਫਿਰ ਇਹ-
21 ਚੀਜ਼ਾਂ ਪਾਈਆਂ ਹੋਈਆਂ ਨੇ ਵੀਰੇ ਇਹ 'ਚ।
ਅੱਛਾ, 21 ਚੀਜ਼ਾਂ ਪਾ ਕੇ ਬਣਾਈਆਂ ਨੇ।
ਹਾਂ, 21 ਚੀਜ਼ਾਂ। ਇਹ ਕਹਿੰਦਾ ਆ ਵੀ ਆਪਾਂ ਉਹੀ ਕਿਸੇ ਨੂੰ ਆਪਾਂ ਐ ਨਹੀਂ ਕਹਿਣਾ ਵੀ ਮੈਂ ਆਏ ਆ।
ਠੀਕ ਹੈ, ਤੁਹਾਡੇ ਨਾਲੇ ਤੁਹਾਡਾ ਤਾਂ ਪੱਕਾ ਅੱਡਾ ਹੈ, ਤੁਸੀਂ ਕਿਹੜਾ ਕੋਈ ਚਾਲੂ ਹੋ ਵੀ ਵੇਚ ਕੇ ਦੇ ਕੇ ਲੰਘ ਜਾਓਗੇ।
ਜਿਵੇਂ ਅੱਜ ਸ਼ਨੀਵਾਰ ਤੀ ਵੀਰੇ, ਛੁੱਟੀ ਹੁੰਦੀ ਆ, ਤੁਹਾਡੇ 8 ਘੰਟੇ ਲੱਗਦੇ ਨੇ ਵੀਰੇ ਇਹਨੂੰ ਤਿਆਰ ਕਰਨ ਲਈ ਗੈਸ ਤੇ।
ਠੀਕ ਹੈ।
ਜਿਹੜਾ ਕੁਛ ਮੈਂ ਸ਼ਹਿਰੋਂ ਲਿਆ ਕੇ ਪਾਉਣਾ ਉਹਦਾ ਆਰਡਰ ਰਹਿ ਗਿਆ ਤਾਂ ਕਰਕੇ।
ਤੇ ਨਾ 500 ਦਾ ਤਾਂ ਕੁਝ ਵੀ ਨਹੀਂ ਆਉਂਦਾ, ਤੁਸੀਂ 500 ਚ ਕਹਿੰਦੇ ਹੋ ਵੀ ਗੋਡਿਆਂ ਵਾਲੇ ਨੂੰ ਪੈਣ ਫਿੱਟ ਕਰ ਦੂੰਗਾ।
ਹਾਂਜੀ।
ਗਰੰਟੀ ਹੈ ਤਿੰਨ ਵਾਰੀ ਚ?
ਹਾਂਜੀ ਵੀਰੇ, ਗਰੰਟੀ ਆ। ਜੇ ਮੁੜਦਾ ਨਹੀਂ, ਨਾਲ ਘੱਟ ਮੁੜਦੇ ਨੇ, ਉਹਨਾਂ ਦੀ ਵੀ ਗਰੰਟੀ ਲੈਂਦੇ ਵੀਰੇ ਆਪਾਂ ਇਹਦੇ ਨਾਲ।
ਅੱਛਾ।
500 ਨਾਲ ਵੀ ਉਹ ਵੀ ਮੁੜੂਗਾ।
ਠੀਕ ਹੈ।
ਹਾਂਜੀ ਵੀਰੇ, ਮੋੜਨ ਦੀ ਵੀ ਗਾਰੰਟੀ ਆ ਵੀ ਮੁੜੂਗਾ ਵੀਰੇ, ਪਰ
ਇੱਕ ਬਵਾਸੀਰ ਦੀ ਦਵਾਈ ਕਹਿੰਦੇ ਹੋ ਤੁਸੀਂ?
ਇੱਕ ਵਾਰੀ ਲਿਜਾਣੀ ਪਊਗੀ ਦਵਾਈ।
ਅੱਛਾ।
ਹਾਂ, 500 ਰੁਪਏ ਦੀ ਦਵਾਈ ਇੱਕ ਵਾਰੀ ਲਿਜਾਣੀ ਪਊ, ਮੁੜ ਕੇ ਲੋੜ ਨਹੀਂ ਬਾਈ, ਮੁੜ ਕੇ ਬਵਾਸੀਰ ਨਹੀਂ ਉੱਠਦੀ ਹੈਗੀ।
ਠੀਕ ਹੈ।
ਹਾਂ।
ਚਲ ਦੋ ਵਾਰੀ ਚਲੇ ਚਲੇ ਜੂ ਵੱਧ।
ਚਲੋ ਹਾਂ ਜੀ, ਆਪਾਂ ਜਿਵੇਂ ਹਾਂਜੀ ਵੀਰੇ।
500 ਹਜ਼ਾਰ ਦਾ ਆਉਂਦਾ ਵੀ ਕੀ ਹੈ। ਠੀਕ ਹੈ।
ਤੇ ਭੈਣਾਂ- ਗਾਰੰਟੀ ਹੈ ਵੀਰੇ।
ਬਵਾਸੀਰ ਦੀ ਗਾਰੰਟੀ ਹੈ? ਠੀਕ ਹੈ।
ਹਾਂਜੀ।
ਤੇ ਇੱਕ ਤੁਸੀਂ ਹੋਰ ਕਹਿੰਦੇ ਤੇ ਲਕੋਰੀਆ, ਜਿਹਨੂੰ ਚਿੱਟਾ ਪਾਣੀ ਕਹਿੰਦੇ ਨੇ।
ਹਾਂਜੀ ਵੀਰੇ। ਹਾਂਜੀ ਵੀਰੇ, ਉਹ ਵੀਰੇ ਕਹਿੰਦਾ 3 ਮਹੀਨੇ ਖਾਣੀ ਪੈਂਦੀ ਹੈ।
ਅੱਛਾ, ਉਹਦਾ 3 ਮਹੀਨਿਆਂ ਦਾ ਕਿੰਨਾ ਖਰਚਾ ਹੈ?
ਇੱਕ ਮਹੀਨੇ ਦਾ 1000 ਰੁਪਏ ਦੀ ਹੈ ਵੀਰੇ।
ਅੱਛਾ, 3000 ਦੀ ਹੋਈ।
3000।
ਗਾਰੰਟੀ ਉਹਦੀ ਵੀ ਹਟ ਜੂ?
ਹਾਂਜੀ ਵੀਰੇ। ਮੈਂ
ਤੇ ਗੋਡਿਆਂ ਵਾਲਾ ਯਾਨੀ ਕਿ ਤਿੰਨ ਚਾਰ ਮਾਲਸਾਂ ਚ।
ਹਾਂ, ਇਹ ਵੀਰੇ ਆਪਾਂ ਨਾਲ ਆਹ ਦੇਵਾਂਗੇ ਇਹਨੂੰ, ਆਹ ਦੇਖੋ ਥੋੜੀ ਜੀ ਹੈਗੀ।
ਅੱਛਾ, ਇਹ ਦਵਾਈ ਹੈ।
ਹਾਂਜੀ ਵੀਰੇ, ਇਹ ਮਤਲਬ 500 ਦੇ ਵਿੱਚ ਹੀ ਦੇਵਾਂਗੇ, ਇਹ ਮਹੀਨਾ ਖਾ ਲੂਗਾ ਬੰਦਾ।
ਅੱਛਾ, 500 ਦੇ ਨਾਲ ਇਹ ਆ ਹੈ।
ਹਾਂ, ਮਹੀਨੇ ਦੀ ਦਵਾਈ ਆ ਜਾਂਦੀ ਵੀਰੇ ਵਿੱਚ।
ਠੀਕ ਹੈ, ਫਿਰ ਤਾਂ ਯਾਰ ਜਮੀ ਕੁਛ ਵੀ ਨਹੀਂ ਗੱਲ।
ਹਾਂਜੀ।
ਦੇਖ ਸਕਦੇ ਹੋ ਦੋਸਤੋ ਵੀ 500 ਦੇ ਵਿੱਚ ਹੀ ਨਾਲੇ ਆ ਦਵਾਈ ਨਾਲੇ ਮਾਲਸ।
ਹਾਂਜੀ ਬਾਈ, ਕਿਤੋਂ ਪਿਆ ਹੋਵੇ ਮੈਨੂੰ ਨਹੀਂ ਪਤਾ।
ਲੈ ਵੀ ਦੋਸਤੋ,
ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ
ਇਹ ਨੌਜਵਾਨ ਜਗਸੀਰ ਸਿੰਘ ਪਿੰਡ ਛਾਹੜ, ਜਿਵੇਂ ਗੋਡੇ ਦੁਖਦੇ ਨੇ ਜਾਂ ਢੂਹੀ 'ਚ ਦਰਦ ਹੈ, ਆਪਦੀ ਤੇਲ ਤਿਆਰ ਕਰਿਆ ਹੋਇਆ ਹੈ। ਤੁਸੀਂ ਐਂ ਲਾ ਲਓ ਵੀ ਦੂਰੋਂ ਦੂਰੋਂ ਮਰੀਜ਼ ਆਉਂਦੇ ਨੇ, ਠੀਕ ਵੀ ਹੁੰਦੇ ਨੇ। ਮਰੀਜ਼ਾਂ ਨਾਲ ਵੀ ਗੱਲਬਾਤ ਕਰਾਂਗੇ। ਥੋੜਾ ਜਿਹਾ ਇੱਕ ਉਹ ਹੈਗਾ ਪ੍ਰੋਬਲਮ, ਇਹਦਾ ਘਰ ਹੈ ਜਿਹੜਾ ਪਿੰਡ ਦੇ ਵਿਚਾਲੇ ਹੈ, ਜਿਹੜੀ ਜਾਣ 'ਚ ਥੋੜੀ ਜਿਹੀ ਦਿੱਕਤ ਪੈਂਦੀ ਹੈ। ਹੁਣ ਕਹੀਏ ਤੁਹਾਨੂੰ, ਇਹਨੂੰ ਬਾਈ ਨੂੰ ਕਿਹਾ, ਮੈਂ ਕਿਹਾ ਯਾਰ ਕੋਈ ਬੱਸ ਸਟੈਂਡ ਦੇ ਲਵੇ ਦੁਕਾਨ ਬਣਾ ਤੂੰ, ਕਿਰਾਏ ਤੇ ਲੈ ਲੈ। ਮਾਲ ਸਾਫ ਕਰਦਾ ਹੈ। ਬਾਕੀ ਗੱਲਬਾਤ ਵੀ ਕਰਾਂਗੇ ਬਾਈ ਨਾਲ ਵੀ। ਆਹ ਫੋਨ ਨੰਬਰ ਹੈ ਬਾਈ ਦਾ, ਫੋਨ ਤੇ ਗੱਲ ਕਰ ਸਕਦੇ ਹੋ ਸਾਹਮਣੇ। ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਮਾਲਸ਼ ਹੈ ਜਿਹੜੀ ਤੇਲ ਨਾਲ ਕਰਦਾ ਹੈ। ਕਿੱਥੇ ਕਿੱਥੇ ਤੱਕ ਤੁਸੀਂ ਦੱਸਿਆ ਵੀ ਹਜੂਰ ਸਾਹਿਬ ਤੱਕ ਵੀ ਤੇਲ ਗਿਆ ਤੁਹਾਡਾ?
ਹਜ਼ੂਰ ਸਾਹਿਬ ਵੀਰੇ ਉਹ ਸੇਵਾ ਕਰਦਾ ਸੀ ਵੀਰਾ।
ਅੱਛਾ।
ਤੇ ਰਹਿੰਦਾ ਹੈਗਾ ਆਪਣੇ ਪੰਜਾਬ ਦੇ ਸੀਗਾ, ਉਹਨਾਂ ਨੂੰ ਉਹ ਕਹਿੰਦੇ ਲਾਈਨ ਲੱਗ ਕੇ ਕਹਿੰਦੇ ਵੀ ਜਾਮ ਹੋ ਰਿਹਾ ਗੋਡਾ।
ਠੀਕ ਹੈ।
ਦਰਦ ਦਾ ਵੀਰੇ ਛੋਟੀ ਗੱਲ ਆ ਹਨਾ, ਦਰਦ ਨੂੰ ਤਾਂ ਠੀਕ ਕਰਨਾ ਵੀ ਜਿਹੜਾ ਅੰਗ ਬਿਲਕੁਲ ਸਿੱਧਾ ਜਾਂ ਮੁੜਦਾ ਨਹੀਂ, ਉਹਨੂੰ ਜੇ ਆਪਦੀ ਮਿਹਨਤ ਤਾਂ ਥੋੜੀ ਜਿਹੀ ਕਰਨੀ ਪੈਂਦੀ ਹੈ ਵੀਰੇ ਹਨਾ।
ਠੀਕ ਹੈ।
ਜਿਵੇਂ ਆਪਾਂ ਕਹਾਂਗੇ ਵੀ ਐਂ ਮਲੋ ਇਹਨੂੰ, ਐਂ ਕਰੋ, ਅੰਗ ਪੈਰ ਮੁੜਦਾ ਹੈ, ਮੁੜਨ ਲਾ ਦਿੰਦਾ ਵੀਰੇ ਇਹ।
ਅੱਛਾ, ਮੁੜਨ ਲਾ ਦਿੰਦਾ ਅੰਗ ਪੀੜ।
ਹਾਂਜੀ ਵੀਰੇ, ਗਾਰੰਟੀ ਹੈ ਵੀਰੇ ਆਪਣੀ।
ਜਿਵੇਂ ਦਰਦ ਹੈ ਗੋਡੇ 'ਚ ਹੋਰ ਉਹ?
ਹਾਂ ਵੀਰੇ, ਇਹਨੂੰ ਪੋਲੇ ਹੱਥ ਦੀ ਮਾਲਿਸ਼ ਕਰੀ ਜਾਵੇ, ਬਸ ਥੋੜਾ ਜਿਹਾ ਲਾਈ ਜਾਵੇ, ਮਾਲਿਸ਼ ਕਰੀ ਜਾਵੇ, ਜਿਵੇਂ ਆਪਾਂ ਕਹਾਂਗੇ ਦੱਸਾਂਗੇ ਉਵੇਂ ਕਰ ਲੇ। ਤੇ ਵੀਰੇ ਦਰਦ ਨੂੰ ਹਫ਼ਤੇ 'ਚ ਠੀਕ ਕਰ ਦੇਣਾ, ਉਹ ਤੇ ਥੋੜਾ ਜਿਹਾ ਟਾਈਮ ਲੱਗਦਾ ਜਿਹੜਾ ਅੰਗ ਪੈਰ ਆਪਣਾ ਜਾਮ ਹੋਇਆ ਤੁਰਨ ਘੱਟ।
ਫਿਰ ਮੇਰੇ ਨਾਲ ਤੇ ਸਾਡਾ ਪੰਚਾਇਤ ਮੈਂਬਰ ਹੈ, ਮੈਂ ਉਹਨੂੰ ਨਾਲੇ ਨਾਲ ਲੈ ਆਉਂਦਾ ਮੈਨੂੰ।
ਜਿਵੇਂ ਘੱਟ।
ਠੀਕ, ਜਿਵੇਂ ਗੋਡੇ ਦਰਦ ਨੇ, ਅੱਜ ਕੱਲ੍ਹ ਗੋਡਿਆਂ ਤੋਂ ਬਹੁਤ ਜ਼ਿਆਦਾ ਤੰਗ ਨੇ ਲੋਕ।
ਹਾਂਜੀ ਬਾਈ।
ਗੋਡਿਆਂ ਵਾਲੇ ਨੂੰ ਕਿੰਨੇ ਟਾਈਮ 'ਚ ਸਹੀ ਸਹੀ ਹੋ ਜਾਂਦੇ ਨੇ?
ਮੈਂ ਤਿੰਨ ਵਾਰੀ ਬੁਲਾਉਣਾ ਵੀਰੇ, ਚਾਹੇ ਢੂਹੀ ਹੈ ਚਾਹੇ ਗੋਡੇ ਨੇ। ਐਂ ਆਹ ਗੋਠੇ ਦੇ ਹਿਸਾਬ ਨਾਲ 12 ਨਹੀਂ ਮੈਂ ਲਾਉਂਦਾ ਹੈਗਾ। ਮੈਂ ਆਪਦੇ ਤਰੀਕੇ ਨਾਲ ਗੂਠੇ ਨਾਲ ਸੈੱਟ ਕਰਦਾ।
ਠੀਕ ਹੈ।
ਕਈ ਵਾਰੀ ਵੱਧ ਜਾਂਦਾ, ਪਹਿਲੇ ਨਾਲ ਤਾਂ ਨਹੀਂ ਆਪਾਂ ਕਹਿੰਦੇ ਵੀ ਐਂ ਹੋ ਜਾਊਗਾ, ਤੇ ਅਗਲਾ ਦੱਸੂ। ਮੈਂ ਆਪਦੀ ਬੜਾਈ ਆਪ ਕਰਾਂ ਵਧੀਆ ਨਹੀਂ ਲੱਗਦਾ ਵੀਰੇ ਯਾਰ ਹਨਾ, ਮੈਂ ਕਹਾਂ ਵੀ ਮੈਂ ਹਾਂਜੀ ਵੀਰੇ।
ਤਿੰਨ ਵਾਰੀ ਨਾਲ ਠੀਕ ਹੋ ਜਾਂਦਾ ਕਹਦੇ।